ਹਾਂਜੀ, ਇਸ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਹਿਲੇ ਵਲੌਗ ਵਿੱਚ ਅਸੀਂ ਤੁਹਾਨੂੰ ਦੱਸਿਆ ਕਿ ਅਸੀਂ Bangkong Kahoy Valley ਪਹੁੰਚ ਗਏ ਸੀ ਤੇ ਅੱਜ ਹੁਣ ਦਿਨ ਕੁਝ ਠੀਕ ਹੈ, ਧੁੱਪ ਲੱਗੀ ਹੋਈ ਹੈ ਤੇ ਅਸੀਂ ਇਹਦੇ ਮਾਲਕ ਨੂੰ ਨਾਲ ਲੈ ਕੇ, ਆਹ ਇਹਦਾ ਮਾਲਕ ਆ, ਤੇ ਇਹਦਾ ਗੇੜਾ ਲਾਵਾਂਗੇ ਥੋੜ੍ਹਾ ਜਿਹਾ। ਤੇ ਗ੍ਰੀਨਰੀ ਬਹੁਤ ਜ਼ਿਆਦਾ ਆ, ਲਸ਼ ਗ੍ਰੀਨ ਜਿਹਨੂੰ ਆਪਾਂ ਜਿੱਦਾਂ ਕਹਿ ਦਿੰਦੇ ਹਾਂ। ਆਹ ਉਹਦਾ ਵੇਖੋ ਇੱਕ ਤਰ੍ਹਾਂ ਦਾ ਵਿਊ। ਤੇ ਇਹਦੇ ਵਿੱਚ ਅਸੀਂ ਆਪਣੇ ਫੇਸ ਨਹੀਂ, ਤੁਹਾਨੂੰ ਕੋਸ਼ਿਸ਼ ਕਰਾਂਗੇ ਜ਼ਿਆਦਾ ਇਹਦਾ ਵਿਊ ਵਿਖਾਇਆ ਜਾਵੇ ਵੈਲੀ ਦਾ ਹੀ। ਤੇ ਆਓ ਚੱਲਦੇ ਹਾਂ ਅੱਗੇ ਆਪਾਂ ਤੇ ਵੇਖਦੇ ਇਹਨੂੰ ਹੁਣ ਨਾਲ ਨਾਲ। ਤੇ ਜਿਹੜੀ ਸਾਡੀ ਥੱਲੇ ਅਕੋਮੋਡੇਸ਼ਨ ਹੈ, ਉਹਦੇ ਉੱਤੇ ਬਣਿਆ ਹੋਇਆ ਜਿੱਦਾਂ ਡੈਕ ਇੱਕ ਵਿਊ ਵਾਸਤੇ, ਤੇ ਬਹੁਤ ਸੋਹਣਾ। ਇੱਧਰ ਲਿਖਿਆ ਹੋਇਆ ਵੀ ਛੱਤ 'ਤੇ ਨਾ ਜਾਓ, ਕਹਿੰਦਾ ਇਹਦਾ ਮਤਲਬ ਆਹ ਸੀ ਬਬਾਲੀ ਦਾ, ਬਬਾਲਾ ਦਾ ਕਿ ਛੱਤ 'ਤੇ ਨਾ ਜਾਓ। ਕਹਿੰਦਾ ਕੋਈ ਲੋਕ ਛੱਤ 'ਤੇ ਜਾ ਕੇ ਫੋਟੋਆਂ ਖਿੱਚਣ ਲੱਗ ਪੈਂਦੇ ਆ, ਸੇਫਟੀ ਵਾਸਤੇ ਲਿਖਿਆ ਹੋਇਆ। ਤੇ ਇਹ ਹੁਣ ਅਸੀਂ ਉੱਤੋਂ ਛੱਤ ਤੋਂ ਥੱਲੇ ਆ ਗਏ ਹਾਂ, ਮਾਲਕ ਇਹਦਾ ਸਾਡੇ ਨਾਲ ਹੀ ਆ। ਤੇ ਆਹ ਜਿਹੜਾ ਸਾਹਮਣੇ ਏਰੀਆ, ਇੱਥੇ ਕਹਿੰਦਾ ਮੇਰਾ ਫੰਕਸ਼ਨ ਸੈਂਟਰ ਸੀਗਾ, ਪਰ ਉਹ ਫੰਕਸ਼ਨ ਸੈਂਟਰ ਕਹਿੰਦਾ ਹੁਣ ਕਿਉਂਕਿ ਪੈਲਸ ਕਲਚਰ ਆ ਗਿਆ ਇੱਥੇ ਤੇ ਇਹ ਬਹੁਤਾ ਚੱਲਦਾ ਨਹੀਂਗਾ, ਤੇ ਇਹ ਸੋਚ ਰਿਹਾ ਕਿ ਇਹਨੂੰ ਹੁਣ ਕੁਛ ਹੋਰ ਕਾਹੇ 'ਚ ਕਨਵਰਟ ਕੀਤਾ ਜਾਵੇ। ਤੇ ਮੈਂ ਫਿਰ ਇਹਨੂੰ ਕਿਹਾ ਕਿ ਜਿਹੜਾ ਪੈਲਸ ਕਲਚਰ ਇਹ ਸਾਡੇ ਵੀ ਆ ਪੰਜਾਬ ਵਿੱਚ, ਕਿਉਂਕਿ ਉਹ ਪੈਲਸ ਕਲਚਰ ਆਉਣ ਨਾਲ ਸਾਰੇ ਜਿਹੜੇ ਫੰਕਸ਼ਨ ਉਹ ਪੈਲਸਾਂ 'ਚ ਹੋਣ ਲੱਗ ਪਏ ਆ ਤੇ ਘਰਾਂ ਦੇ ਵਿੱਚ ਤਾਂ ਕੋਈ ਫੰਕਸ਼ਨ ਹੁੰਦਾ ਨਹੀਂ। ਤੇ ਜਾਂ ਜਿੱਦਾਂ ਇਹਦਾ ਜਿਹੜਾ ਛੋਟਾ ਫੰਕਸ਼ਨ ਸੈਂਟਰ ਜੀ ਇਹੋ ਜਿਹੇ ਫੇਲ ਹੋ ਗਏ ਆ, ਤੇ ਸੇਮ ਹੀ ਇੱਥੇ ਆ ਜਿੱਦਾਂ ਆਪਣੇ ਪੰਜਾਬ ਦੇ ਵਿੱਚ ਆ ਕਿ ਬੰਦੇ ਦੀ ਸਾਰੇ ਦਿਨ ਦੀ ਕਮਾਈ ਦੋ ਤਿੰਨ ਘੰਟੇ ਜੁੜ ਜਾਂਦੀ ਆ, ਜਿੰਨਾ ਬੰਦੇ ਨੇ ਸਾਰੀ ਉਮਰ ਜੋੜਿਆ ਹੁੰਦਾ। ਸੋ ਇਹ ਇੱਥੇ ਆ ਕੇ ਇਹਨਾਂ ਨੇ ਖੀਰੇ ਲਾਏ ਹੋਏ ਆ, ਆਹ ਤਾਰਾਂ ਲਾ ਕੇ ਫਿਰ ਉਹਨਾਂ ਦੀ ਖੀਰਿਆਂ ਦੀਆਂ ਵੱਲਾਂ ਬੱਧੀਆਂ, ਵਿੱਚ ਵਿੱਚ ਮਤਲਬ ਸਬਜ਼ੀਆਂ ਬਹੁਤ ਲਾਈਆਂ।
Right.
ਸੋ ਸਮੋਲੈਸਟ ਕੁਕੰਬਰ,
Yeah. <laughs>
ਦੁਨੀਆ ਦਾ ਸਭ ਤੋਂ ਛੋਟਾ ਖੀਰਾ। ਇਹ ਐਕਚੁਅਲੀ ਹੈ, ਰੀਅਲ ਹੈ, ਇਹ ਵੀ ਵਾਲੀ ਚ ਲੱਗੀ ਹੋਈ ਹੈ। ਖੀਰਿਆਂ ਦਾ ਇੱਕ ਹੋਰ ਵਿਊ ਨਾਲ ਆ ਹੈਗੇ ਆ ਚੋਕੋ। ਤੇ ਚੋਕੋ ਦੀਆਂ ਇਹ ਵੇਲਾਂ ਇੱਦਾਂ ਲਮਕ ਰਹੀਆਂ, ਜਿਹੜੀ ਪਿਛਲੇ ਨੂੰ ਜੇਬ ਵੀ ਭਰੀ ਹੋਈ, ਇਹਨੂੰ ਚੋਕੋ ਕਹਿੰਦੇ ਆ। ਇਹ ਵੀ ਇੱਥੇ ਬਹੁਤ ਜ਼ਿਆਦਾ ਆ ਇਹਦੀ ਵੈਲੀ ਦੇ ਵਿੱਚ। ਇਹ choco, They all are chocos, that's right?
Lakad niya tayo. Talakad.
They all are chocos.
Ah.
ਆਹ ਉਹਦਾ ਲੱਗਿਆ ਹੋਇਆ ਢੇਰ। ਇਹ ਸਾਰਾ ਇੱਧਰ ਵੀ, ਉਹ ਥੱਲੇ ਵੀ ਜਿਹੜੇ ਢੇਰ ਲੱਗੇ ਸੀ ਚੋਕੋ ਹੀ ਆ। ਇੱਧਰੋਂ ਐ ਨੂੰ ਆ ਕੇ plants are taro, like sweet potatoes but not sweet.
Taro. Yeah, this one. They just yeah, they, they're just uh they just grow all over the place. We don't plant them.
Okay. ਇਹ ਕਹਿ ਰਹੇ ਸੀ ਕਿ ਆਹ ਪਲਾਂਟ ਜਿਹੜਾ ਇਹਨੂੰ ਟਾਰੋ ਕਹਿੰਦੇ ਆ ਤੇ ਇਹ ਸ਼ੱਕਰਕੰਦੀ ਵਰਗਾ ਹੁੰਦਾ, ਪਰ ਉਨਾ ਮਿੱਠਾ ਨਹੀਂ ਹੁੰਦਾ ਉਹਦੇ ਵਾਂਗੂ, ਪਰ ਇਹਨੂੰ ਆਪਾਂ ਖਾ ਸਕਦੇ ਹਾਂ, ਸ਼ੱਕਰਕੰਦੀ ਜਿੱਦਾਂ ਆਪਾਂ ਖਾਈਦੀ ਆ। ਸਮ ਮੋਰ ਚੋਕੋਸ।
And and look on the other side. More chocos.
ਇਹ ਚੋਕੋ ਜਿਹੜਾ ਇਹ ਵੱਲਾਂ ਹੀ ਆ,
<laughs> Yep, yep.
ਵੱਲਾਂ ਤਾਂ ਚੜਾਈਆਂ ਹੋਈਆਂ ਜਿੱਦਾਂ ਤੇ ਵੱਲਾਂ ਨੂੰ ਲੱਗਦੇ ਆ ਇਹ।
Uh-huh. Uh-huh.
ਥੱਲਿਓਂ ਸਾਫ਼ ਆ ਥਾਂ ਸਾਰਾ। Ah, this was used to be mushroom farm.
It used to be my mushroom farm, but uh, now they have converted it into accommodation.
Ah, okay.
Yeah.
So now it's accommodation.
Yeah.
They are everywhere.
<laughs> If you go, if you look underneath, you will see a lot of them hanging.
Chocos.
Yeah.
Ah, okay.
Yeah. So the uh,
ਇਹ ਇਦਾਂ ਲੱਗਦੇ ਆ choco ਆ ਥੱਲੇ ਲਮਕ ਰਹੇ ਆ।
yeah, plenty. You can pick if you want.
ਬਹੁਤ ਸੋਹਣਾ ਹੈਗਾ ਇੱਥੋਂ ਨਜ਼ਾਰਾ ਵੀ ਇਹਦਾ, ਇਹ ਦ੍ਰਿਸ਼ ਬੜਾ ਵਧੀਆ। ਪਹਾੜ ਉੱਚਾ ਆ ਗਿਆ ਤੇ ਇਧਰੋਂ ਹੀ ਥੱਲੇ ਆਏ ਆ। ਇਹ ਇਸ ਰਿਜ਼ੋਰਟ ਦਾ ਬਾਲਕਾ ਜਿਹੜਾ ਸਾਨੂੰ ਵਿਖਾ ਰਿਹਾ ਸਾਰਾ, ਤੇ ਇਹਦਾ ਲਗਭਗ ਇੱਥੇ ਹੈਗਾ ਪੰਤਾਲੀ ਏਕੜ ਜਗ੍ਹਾ ਇਹਦੀ।
To my uh, that's my distillery.
ਆਹ ਵਿੱਚ ਘਰ ਬਣਾ ਲਿਆ, ਕਹਿੰਦਾ ਪਹਿਲਾਂ ਮਸ਼ਰੂਮ ਫਾਰਮ ਸੀ, ਹੁਣ ਰਹਿਣ ਨੂੰ ਬਣਾ ਲਿਆ ਇਹਨੂੰ ਅਕੋਮੋਡੇਸ਼ਨ ਲਈ। ਇੱਦਾਂ ਵਿੱਚ ਵਿੱਚ ਬਣੇ ਹੋਏ ਆ।
That is my distillery there.
This one is distillery.
Yeah, that's right. I haven't fi- finished it, but you know, like uh, I'm thinking of actually making it.
Okay.
I don't have the uh, the keys. I, I forgot to bring my keys.
ਇਹ ਇਹਦੀ ਹੈਗੀ ਹੈ ਸ਼ਰਾਬ ਦੀ ਭੱਠੀ। ਕੋਕੋਨਟ ਤੋਂ ਇੱਥੇ ਸ਼ਰਾਬ ਕੱਢਦੇ ਆ। ਕੋਕੋਨਟ ਦੇ ਕੋਈ ਫੁੱਲਾਂ ਚੋਂ ਰਸ ਨਿਕਲਦਾ ਤੇ ਉਹ ਰਸ ਇਕੱਠਾ ਕਰਕੇ ਤੇ ਛੇ ਬੋਤਲਾਂ ਚੋਂ ਇੱਕ ਬੋਤਲ ਨਿਕਲ ਜਾਂਦੀ ਹੈ ਤੇ ਉਹਨੂੰ ਫਿਰ ਗਾਂਹ ਅੱਗੇ ਵੇਚਦੇ ਆ ਜਿਹਦੀ ਸ਼ਰਾਬ ਬਣਾ ਕੇ। ਇਹ ਤੁਹਾਨੂੰ ਉੱਥੇ ਮੈਂ ਸ਼ੁਰੂ 'ਚ ਵਿਖਾਈ ਵੀ ਸੀ, ਇੱਕ ਵਾਰੀ ਦੁਬਾਰਾ ਫਿਰ ਵਿਖਾ ਦੂੰਗਾ। ਇਹਨੇ ਉੱਥੇ ਲਾਈ ਹੋਈ ਆ ਜਿਹੜੀ ਐਸ ਓ ਬੀ ਕਹਿੰਦਾ, ਸਪਿਰਿਟ ਆਫ ਬਾਹਾਨਾਮਾ। ਇਹ ਮਾਊਂਟੇਨ ਦਾ ਏਰੀਆ ਮਾ ਬਾਹਾਨਾਮਾ, ਤੇ ਉੱਥੋਂ ਫਿਰ ਇਹਨੇ ਬਣਾਈ ਬਾਹਾਨਾਮਾ ਦੀ। These are the people.
Munch it. You try it.
ਇਹ ਵੀ ਸਾਰੇ ਸੈਰ ਕਰ ਰਹੇ ਆ, ਵੇਖ ਰਹੇ ਆ।
Try it. Uh, bite it. Bite, bite it. Yeah, bite.
ਇਹ ਵੀ ਸਾਡੇ ਵਰਗੇ ਵਿਜ਼ਟਰ ਇੱਥੇ
<laughs>
ਵਿਜ਼ਟਰ ਰਹਿੰਦੇ ਰਿਜ਼ੋਰਟ ਦੇ ਵਿੱਚ, ਉਹ ਆ ਸਾਰੇ ਰਿਜ਼ੋਰਟ ਨੂੰ ਘੁੰਮ ਫਿਰ ਕੇ ਵੇਖ ਰਹੇ ਸਾਰੇ ਨੂੰ।
And this one, uh, you have this uh, also in. This is the shy, the shy plant. You, you, you see, you touch it, it closes.
hmm
Yeah, yeah, yeah.
ah okay.
<laughs> Yeah, you touch that one. No, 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 that one. Yeah.
ਓ ਓ ਸ਼ਾਈ ਪਲਾਂਟ।
<laughs> It's a shy plant. That not, not, uh, not that one.
ਇਹ ਵੇਖੋ, ਜੇ ਤੁਸੀਂ ਟੱਚ ਕਰੋਗੇ ਨਾ ਬੰਦ ਹੋ ਜਾਣਾ।
Not that one.
ਨਾ, not that, oh, not that, ah, this one.
That's different. That one.
ਹੋ ਸੰਗ ਜਾਂਦਾ। ਕਹਿੰਦਾ ਸੀ ਇਹ ਪਲਾਂਟ ਦਾ ਨਾਂ ਸ਼ਾਈ ਪਲਾਂਟ ਹੈ, ਜਿਹਨੂੰ ਤੇ ਹੱਥ ਲਾਉਂਦੇ ਆ ਤਾਂ ਪੱਤਾ ਜਿਹੜਾ ਬੰਦ ਹੋ ਜਾਂਦਾ, ਕਿਉਂਕਿ ਉਹ ਜਦੋਂ ਪੱਤਾ ਜਦੋਂ ਸੰਗ ਜਾਂਦਾ ਨਾ, ਤੇ ਇਸੇ ਕਰਕੇ ਹੱਥ ਲਾਉਣਾ ਬੰਦ ਹੋ ਜਾਂਦਾ।
Well, initially I didn't like the color. I didn't like the way he was doing it, but there's nothing much I can do. He's, that's his property.
Because his property, yes.
Plus, the government has allowed him to actually build, so there's nothing much I can do.
Oh, okay.
But uh,
So he was building to live here or?
no, when I found out what he wanted to do, I got really, really mad. He was starting to put up um, uh, a private casino. Oh, <laughs> yeah.
Oh my God. Okay.
He was thinking of actually bringing his client by uh, by helicopter, so it will destroy the area.
Yeah. Yeah.
So, uh-huh, uh-huh.
Oh, okay.
Uh, you know this this is uh, oregano, oregano. You know this one, huh?
That's nice smelling, yeah.
Yeah, yeah, yeah. These are oregano. Mm.
Yeah.
Yeah, we have plenty of that.
ਇਹ ਲੱਗੀਆਂ ਹੋਈਆਂ ਇਹਦੇ ਵਿੱਚ ਸਵੀਟ ਪੋਟੈਟੋ ਤੇ ਕੈਬੇਜ। ਉਹ ਜਿਹੜੀਆਂ ਜੇ ਤੁਹਾਨੂੰ ਥੋੜ੍ਹੀਆਂ ਜਿਹੀਆਂ ਵਿਖਾਈਏ, ਆਹ ਪਲਾਂਟ ਦੇ ਵਿੱਚ ਉਹਨਾਂ ਕੈਬੇਜ ਲਾਤੀਆਂ ਹੋਈਆਂ ਇੱਥੇ। ਤਾਂ ਮਿਕਸਡ ਬਿਜ਼ਨਸ ਹੀ ਹੈ ਇਹਦਾ ਸਾਰਾ ਕੁਝ। ਇਹ ਵੈਲੀ ਦੇ ਵਿੱਚ ਇੱਕ ਤੇ ਐਨਵਾਇਰਮੈਂਟਲ ਫਰੈਂਡਲੀ ਰੱਖਦਾ, ਖਾਦਾਂ ਨਹੀਂ ਯੂਜ਼ ਕਰਨ ਦਿੰਦਾ, ਰੌਲਾ ਰੱਪਾ ਨਹੀਂ ਪੈਣ ਦਿੰਦਾ ਵਿੱਚ, ਤੇ ਵਿੱਚ ਹੀ ਸਬਜ਼ੀਆਂ ਲਾਈਆਂ, ਵਿੱਚ ਹੀ ਰਹਿਣ ਨੂੰ ਅਕੋਮੋਡੇਸ਼ਨ ਬਣਾਈ ਆ। ਜਿਹੜੇ ਆ ਕੇ ਰਹਿੰਦੇ ਉਹ ਨਾਲ ਤੁਰ ਫਿਰ ਸਕਦੇ ਇੱਥੇ ਕੁਆਇਟ ਏਰੀਏ 'ਚ। ਆਉਣਾ ਇੱਥੇ ਥੋੜ੍ਹਾ ਜਿਹਾ ਔਖਾ ਮਨੀਲਾ ਤੋਂ, ਜਿਹੜੀ ਰੋਡ ਆ ਆਹ ਮਗਰਲੇ ਸਤਾਰਾਂ ਅਠਾਰਾਂ ਕਿਲੋਮੀਟਰ ਉਹ ਸਿੰਗਲ ਜੀ ਆ, ਤੇ ਕੁਛ ਤੇ ਵਿੱਚੋਂ ਬਹੁਤ ਖਰਾਬ ਆ। ਬਾਕੀ ਇੱਕ ਵਾਰੀ ਤੁਸੀਂ ਇੱਥੇ ਆ ਗਏ ਫਿਰ ਜਗ੍ਹਾ ਪੀਸਫੁਲ ਆ।
He played tennis, and it was painful for him, but uh, and there's accommodation.
ਇਹ ਅੰਦਰੋਂ ਕੁਛ ਇੱਦਾਂ ਦਾ। ਸੋ ਇਹ ਉਹ ਟਾਵਰ ਦੇ ਵਿੱਚ ਆ ਗਏ ਜਿਹੜਾ ਅਸੀਂ ਟਾਵਰ ਵੇਖ ਰਹੇ ਸੀ।
There's one house there. Yeah, so careful now.
ਚੜ੍ਹੇ
And uh,
ਇਹ ਜਿਹੜੇ ਯੂਜ਼ ਕੀਤੇ ਵੇਖਣ ਨੂੰ ਟਰੀ ਲੱਗਦੇ ਆ, ਪਰ ਟਰੀ ਨਹੀਂ, ਇਹ ਕੰਕਰੀਟ ਆ। ਕੰਕਰੀਟ ਦੇ ਉੱਤੇ ਆ ਜਿੱਦਾਂ ਟਰੀ ਵਾਲੀ ਸ਼ੈਲੀ ਜਿਹੀ ਚੜਾਈ ਚੜਾਈ ਆ।
are from here. Uh, all those people from here.
ਮੈਂ ਕਿਹਾ ਲਗਭਗ ਅਸੀਂ ਹੁਣ ਪੂਰੀ ਹਾਈਟ ਤੇ ਆ ਗਏ ਹਾਂ ਤੇ ਇੱਥੋਂ ਥੱਲੇ ਆਏ ਹਾਂ ਤੇ ਠਾਹ ਨੂੰ ਜਾਵਾਂਗੇ।
Uh,
ਤੇ ਇਹ ਸੀ ਇੱਥੋਂ ਦਾ ਵਿਊ, ਤੇ ਬਾਕੀ ਇਹ ਜਗ੍ਹਾ ਬਹੁਤ ਸੋਹਣੀ ਬਣੀ ਹੋਈ ਹੈ। ਤੇ ਇਹਨੇ ਸਾਨੂੰ ਦੱਸਿਆ ਕਿ ਇਹਦੇ ਫਾਦਰ ਕੋਲੋਂ ਕਿਸੇ ਨੇ ਜਗ੍ਹਾ ਖਰੀਦ ਲਈ ਸੀ। ਇਹਦਾ ਫਾਦਰ ਕਹਿੰਦਾ ਕਿ ਮੈਂ ਉਹਨੂੰ ਨਾ ਹੀ ਨਹੀਂ ਕਰ ਸਕਿਆ, ਉਹਨੇ ਪੈਸੇ ਮੈਨੂੰ ਇੰਨੇ ਦਿੱਤੇ ਆ। ਤੇ ਇਹ ਕਹਿੰਦਾ ਪਰ ਮੇਰੇ ਕੋਲ ਇੰਨੇ ਪੈਸੇ ਨਹੀਂ ਕਿ ਮੈਂ ਫਾਦਰ ਨੂੰ ਇੰਨੇ ਪੈਸੇ ਦੇ ਕੇ ਤੇ ਨਾ ਕਰਵਾ ਲੈਂਦਾ ਜਾਂ ਉਹਨੂੰ ਕਹਿੰਦਾ ਵੀ ਨਾ ਵੇਚ। ਤੇ ਪਰ ਬਾਅਦ ਦੇ ਵਿੱਚ ਉਹਨੇ ਬੰਦੇ ਨੇ ਜਦੋਂ ਬਣਾਇਆ, ਉਹਨੇ ਆਹ ਸਾਰਾ ਕਸੀਨੋ ਟਾਈਪ ਬਣਾਇਆ ਸੀ, ਉਹਦੀ ਪਲਾਨ ਸੀ ਇੱਥੇ ਜੂਏ ਦਾ ਅੱਡਾ ਬਣਾਉਣ ਨੂੰ। ਤੇ ਇਹ ਬੰਦਾ ਜਿਹੜਾ ਇਹ ਹੈਗਾ ਇਨਵਾਇਰਮੈਂਟਲੀ ਪਸੰਦ, ਜਿੱਦਾਂ ਵੀ ਰੌਲੇ ਰੱਪੇ ਵਾਲੇ ਤੇ ਇਹੋ ਜਿਹੀਆਂ ਚੀਜ਼ਾਂ ਨਹੀਂ ਚਾਹੁੰਦਾ। ਤੇ ਇਹਨੇ ਕਿਹਾ ਵੀ ਨਹੀਂ, ਇਹ ਨਹੀਂ ਮੈਂ ਚੱਲਣ ਦੇਣਾ। ਪਰ ਉਹਦੇ ਕੋਲ ਖਰੀਦਣ ਲੱਗੇ ਗਲਤੀ ਹੋ ਗਈ ਕਿ ਉਹਨੇ ਰਾਹ ਨਹੀਂ ਲਿਆ ਪਹਿਲੋਂ, ਇਹਨੇ ਫਿਰ ਰਾਹ ਦੇਣ ਤੋਂ ਨਾ ਕਰਤੀ। ਉਹਨੇ ਕਹਿੰਦਾ ਮੈਨੂੰ ਬਲੈਂਕ ਚੈੱਕ ਦੇ ਦਿੱਤਾ ਵੀ ਜਿੰਨੇ ਮਰਜ਼ੀ ਪੈਸੇ ਭਰ ਲਾ, ਪਰ ਮੈਨੂੰ ਰਾਹ ਦੇ ਦੇ। ਕਹਿੰਦਾ ਮੈਂ ਕਿਹਾ ਨਹੀਂ, ਮੈਂ ਇਸ ਕੰਮ ਵਾਸਤੇ ਰਾਹ ਨਹੀਂ ਦੇਣਾ। ਤੇ ਅਖੀਰ ਨੂੰ ਕਹਿੰਦਾ ਫਿਰ ਕੋਰਟ 'ਚ ਵੀ ਕੇਸ ਚੱਲਿਆ ਸਾਡਾ, ਪਰ ਉਹ ਫਿਰ ਛੱਡ ਗਿਆ ਤੇ ਮੈਨੂੰ ਹੀ ਫਿਰ ਵਾਪਸ ਵੇਚ ਗਿਆ। ਕਹਿੰਦਾ ਮੈਂ ਫਿਰ ਉਹਦੇ ਕੋਲ ਵਾਪਸ ਖਰੀਦ ਲਈ, ਕਹਿੰਦਾ ਜਿੰਨੇ ਜਿਹੜੀ ਆਪਣੀ ਮਰਜ਼ੀ ਨਾਲ ਜੋ ਮੈਨੂੰ ਪ੍ਰਾਈਸ ਠੀਕ ਲੱਗੀ।
ਤੇ ਪਰ ਇਹਨੇ ਇਹਨੂੰ ਕੁਛ ਨਹੀਂ ਕੀਤਾ, ਇੱਦਾਂ ਹੀ ਰੱਖਿਆ ਹੋਇਆ। ਮੈਂ ਸਗੋਂ ਇਹਨੂੰ ਕਹਿ ਰਿਹਾ ਸੀ ਵੀ ਤੂੰ ਇਹਨੂੰ ਵੀ ਬਣਾ ਜਿੱਦਾਂ ਟੂਰਿਸਟ ਅਟਰੈਕਸ਼ਨ ਹੈ ਤੇਰੀ ਬਾਕੀ ਸਾਰੀ, ਕੋਈ ਇੱਦਾਂ ਦਾ ਕੋਈ ਬਣਾ ਲਾ ਮਿਊਜ਼ੀਅਮ ਟਾਈਪ ਜਾਂ ਹੋਰ ਕੁਛ। ਤੇ ਸੋਹਣੀ ਜਗ੍ਹਾ ਸੀ ਉੱਦਾਂ ਹੀ ਸਾਰੀ ਆ। ਆ ਗਈ ਉੱਥੋਂ ਹੀ ਹੁਣ ਬਾਹਰ ਤੇ ਇੱਕ ਫਿਰ ਆਲੇ ਦੁਆਲੇ ਦਾ ਵਿਊ, ਪਰ ਥੋੜ੍ਹਾ ਜਿਹਾ ਕਲਾਉਡੀ ਕਰਕੇ ਪਹਾੜ ਬਹੁਤੇ ਕਲੀਅਰ ਨਹੀਂ ਦਿਖਦੇ। ਆਹ ਸਾਰਾ ਪਹਾੜਾਂ ਦਾ ਇੱਕ ਹੋਰ ਵਿਊ। ਕੱਲ੍ਹ ਜਦੋਂ ਬਹੁਤ ਜ਼ਿਆਦਾ ਮੀਂਹ ਪਿਆ ਸੀ ਤੇ ਸਾਨੂੰ ਲੱਗਦਾ ਸੀ ਕਿ ਸਾਡਾ ਇਹ ਸੁਪਨਾ ਪੂਰਾ ਨਹੀਂ ਹੋਣਾ ਵੈਲੀ ਨੂੰ ਵੇਖਣ ਦਾ, ਪਰ ਨਹੀਂ, ਅੱਜ ਠੀਕ ਹੈ। ਅੱਜ ਬੱਦਲ ਤੇ ਹੈਗੇ ਆ, ਹਵਾ ਵੀ ਆ, ਪਰ ਮੀਂਹ ਹੈ ਨਹੀਂਗਾ। ਤੇ ਇਸ ਕਰਕੇ ਹੁਣ ਤੁਰ ਫਿਰ ਕੇ ਤੇ ਵੇਖ ਰਹੇ ਹਾਂ ਸਾਰਾ ਏਰੀਆ।
ਵਿਊ ਉੱਤੋਂ ਆ ਕੇ ਹੋਰ ਹੀ ਵਧੀਆ ਹੋ ਗਿਆ, ਕਿਉਂਕਿ ਇੱਥੇ ਕਿਤੇ ਕੈਂਪ ਸਾਈਟ ਵੀ ਹੈ ਨਾ ਦੋ ਸੌਕਰ ਫੀਲਡ ਦੀ। ਉਹ ਟਾਵਰ ਜਿਹਾ ਤੁਹਾਨੂੰ ਪਹਿਲਾਂ ਵਿਖਾਇਆ, ਉਹ ਬਾਸਕਟਬਾਲ ਗਰਾਊਂਡ ਕਿੱਥੇ ਬਣਾਈ ਉੱਤੇ ਆ ਕੇ ਪਹਾੜੀ ਤੇ। ਹਾਂ, ਬਾਸਕਟਬਾਲ ਦਾ ਬਣੀ ਹੋਈ ਹੈ ਗਰਾਊਂਡ ਕਿੱਥੇ ਆ ਕੇ ਉੱਪਰ ਟੌਪ ਤੇ। ਇਹ ਸਕਦਾ ਉਸੇ ਬੰਦੇ ਨੇ ਬਣਾਈ ਹੋਵੇ ਜਿਹਨੇ ਟਾਵਰ ਵਾਲੇ ਨੇ। So you made this basketball or he made it?
I did. I did.
You did that one?
Yeah, yeah.
Hmm.
Campers.
Okay, for competitors.
So we have the toilet.
Toilets. ਹਾਂ, ਨਾਲੇ ਉੱਤੋਂ ਆ ਕੇ ਜ਼ਿਆਦਾ ਵਧੀਆ ਹੋ ਗਿਆ। ਇਹ ਆ ਗਿਆ ਸੌਕਰ ਫੀਲਡ।
And then, yes, this is it. Yeah. I know.
ਬਣਾਈ ਸੀ ਕਹਿੰਦਾ ਉਹਦੇ ਵਾਸਤੇ, ਕਮਿਊਨਿਟੀ ਲਈ, ਵੀ ਇੱਥੇ ਆ ਕੇ ਲੋਕੀ ਖੇਡਣ, ਤਾਂ ਕਿ ਕਮਿਊਨਿਟੀ ਨੂੰ ਜ਼ਿਆਦਾ ਖਿਆਲ ਰੱਖ ਰਿਹਾ ਬੰਦਾ ਲੋਕਾਂ ਵਾਸਤੇ, ਜਿਹੜੇ ਇਹਦੇ ਲੋਕ ਹੈ ਇੱਥੋਂ ਦੇ, ਉਹਨਾਂ ਨੂੰ ਕੋਈ ਇੰਪਲੋਇਮੈਂਟ ਦੇਣੀ, ਉਹਨਾਂ ਦੀ ਸਿਹਤ ਦਾ ਖਿਆਲ ਰੱਖਣਾ, ਉਹਨਾਂ ਨੂੰ ਖਾਣ ਪੀਣ ਲਈ ਦੇਣਾ। ਬਹੁਤ ਸਾਰੀਆਂ ਸਬਜ਼ੀਆਂ ਜਿਹੜੀਆਂ ਇਦਾਂ ਹੀ ਦੇ ਦਿੰਦਾ ਜਾ ਕੇ ਡੋਨੇਸ਼ਨ ਵਾਲੀ ਜਗ੍ਹਾ ਤੇ। ਪਰ ਆਹ ਬਣਾਇਆ ਹੋਇਆ ਸੌਕਰ ਫੀਲਡ ਤੇ ਕਹਿੰਦਾ ਸੀ ਸੌਕਰ ਆ, ਤੇ ਸੌਕਰ ਜਿੱਦਾਂ ਕਈ ਵਾਰੀ ਨਹੀਂ ਆਉਂਦੇ ਜਦੋਂ ਬਹੁਤੇ, ਤੇ ਫਿਰ ਇਹਨੂੰ ਕੈਂਪ ਸਾਈਟ ਵੀ ਨੇ ਬਣਾਤਾ ਹੋਇਆ, ਲੋਕੀ ਆ ਕੇ ਕੈਂਪਿੰਗ ਕਰਦੇ ਆ ਇੱਥੇ। ਕੈਂਪਿੰਗ ਹੁੰਦਾ, ਤੁਸੀਂ ਆਪਣਾ ਟੈਂਟ ਲਿਆਓ ਤੇ ਇੱਥੇ ਲਾ ਲਓ ਤੇ ਇੱਥੇ ਸੌਂ ਆ ਕੇ। ਤੇ ਬਹੁਤ ਸੋਹਣਾ ਵਿਊ ਇੱਥੋਂ ਆਪ ਸਾਹਮਣੇ ਮਾਊਂਟੇਨ ਜਿਹੜੇ ਦਿਖ ਰਹੇ ਆ।
ਤੇ ਇਹ ਕਹਿ ਰਿਹਾ ਕਿ ਜਿਹੜਾ ਆਹ ਸਾਰਾ ਏਰੀਆ ਇਹ ਹੈਗਾ ਚਾਰ ਫੁੱਟਬਾਲ ਦੀਆਂ ਗਰਾਊਂਡਾਂ ਦੇ ਬਰਾਬਰ ਹੈ। ਇੱਥੇ ਚਾਰ ਫੁੱਟਬਾਲ ਦੀਆਂ ਗਰਾਊਂਡਾਂ ਬਰਾਬਰ ਤੇ ਬਣ ਜਾਂਦੀਆਂ ਸੀ। ਤੇ ਕਹਿੰਦਾ ਮੈਂ ਖੇਡਣ ਲਈ ਬਣਾਇਆ ਸੀ, ਪਰ ਲੋਕੀ ਘੱਟ ਆਉਂਦੇ ਆ ਇੰਨੀ ਚੜ੍ਹਾਈ ਤੇ ਆ ਕੇ ਖੇਡਣ ਲਈ। ਤੇ ਵਿੱਚੋਂ ਫਿਰ ਕੁਛ ਏਰੀਆ ਜਿਹੜਾ ਉਹ ਕੈਂਪ ਵਾਸਤੇ ਕਹਿੰਦਾ ਯੂਜ਼ ਕਰ ਲੈਂਦੇ, ਤੇ ਕੈਂਪ ਸਾਈਟ ਆ, ਲੋਕੀ ਕੈਂਪਿੰਗ ਕਰਦੇ ਆ ਕੇ ਇੱਥੇ।
ਇਹ ਜਿਹੜੀ ਸਾਹਮਣੇ ਪਲਾਂਟੇਸ਼ਨ ਹੈ, ਇਹ ਵੀ ਚੋਕੋ ਹੀ ਆ। So choco is everywhere.
Yeah, all over the place. That's why we produce n- not less than five thousand kilos every day.
five thousand kilos every day?
Yeah, yep, yep, yep.
ਪੰਜ ਹਜ਼ਾਰ ਕਿਲੋ ਮਤਲਬ ਕਿ ਪੰਜਾਹ ਕੁਇੰਟਲ, ਪੰਜਾਹ ਕੁਇੰਟਲ ਰੋਜ਼ ਦੇ ਕਹਿੰਦੇ ਚੋਕੋ ਹੀ ਪ੍ਰੋਡਿਊਸ ਕਰਦੇ ਆ।
Yeah, it's really bound.
ਟੌਪ ਤੇ ਆਏ ਆ ਤੇ ਤੁਹਾਨੂੰ ਸਾਰਿਆਂ ਦਾ ਇੱਕ ਵਿਊ ਮੈਂ ਫੇਰ ਵਿਖਾ ਦਿਆਂ ਆਲੇ ਦੁਆਲੇ ਦਾ। ਫੁੱਟਬਾਲ ਦੀਆਂ ਚਾਰ ਗਰਾਊਂਡਾਂ ਜਿੰਨਾ ਪੱਧਰਾ ਥਾਂ ਕਹਿੰਦਾ ਮੈਂ ਬਣਾਇਆ ਇੱਥੇ, ਲੋਕਾਂ ਨੂੰ ਫ੍ਰੀ ਰੱਖਿਆ ਵੀ ਆ ਕੇ ਖੇਡੋ ਇੱਥੇ, ਆਪਣੀ ਸਿਹਤ ਦਾ ਖਿਆਲ ਰੱਖੋ। ਪਰ ਇਹ ਪਹਾੜੀ ਦੇ ਉੱਤੇ ਆਉਣਾ ਐਡਾ ਸੌਖਾ ਕੰਮ ਨਹੀਂ।
ਇਹ ਸਾਰਾ ਤੁਹਾਨੂੰ ਇਹਦਾ ਆਲਾ ਦੁਆਲਾ ਵਿਖਾਤਾ ਇੱਥੋਂ। ਥੱਲਿਓਂ ਜਦੋਂ ਆਏ ਸੀ, ਤੁਸੀਂ ਸੋਚ ਨਹੀਂ ਸਕਦੇ ਕਿ ਉੱਤੇ ਜਾ ਕੇ ਇੰਨਾ ਸੋਹਣਾ ਥਾਂ, ਇੰਨਾ ਵਧੀਆ ਹੋਊਗਾ ਥਾਂ। ਇਹੋ ਜਿਹੀ ਥਾਂ ਤੇ ਟੈਂਟ ਲਾ ਕੇ ਤੇ ਬੰਦਾ ਹਫ਼ਤਾ ਕੁ ਰਵੇ ਆਰਾਮ ਨਾਲ, ਦੁਨੀਆਦਾਰੀ ਤੋਂ ਦੂਰ, ਮੋਬਾਈਲ ਫੋਨ ਬੰਦ ਕਰਕੇ। ਇਹ ਵੀ ਹੈ ਨਾਲ ਜਿਹੜੇ ਮੈਚ ਹੋਣੇ ਆ ਬਾਅਦ ਚ ਉਹਨਾਂ ਦੇ ਇਨਾਮ ਵਗੈਰਾ ਦੇਣ ਲਈ ਹੋਊ ਜਾਂ ਉੱਦਾਂ ਜਿਹੜੇ ਚੀਫ ਗੈਸਟ ਦੇ ਬਹਿਣ ਲਈ। ਤੇ ਹਰੇਕ ਨੇ ਆਪਣੇ ਆਪਣੇ ਰੂਲ ਬਣਾਏ ਹੁੰਦੇ ਆ। ਆ ਵੀ ਇੱਕ ਕੈਂਪਿੰਗ ਦੇ ਰੂਲ ਹੈ ਇੱਥੇ। ਕਹਿੰਦੇ ਆਪਣੀ ਕੋਈ ਰਬਿਸ਼ ਪਿੱਛੇ ਨਹੀਂ ਛੱਡਣੀ ਤੇ ਦੂਜਿਆਂ ਦਾ ਖਿਆਲ ਰੱਖਣਾ, ਉੱਚੀ ਨਹੀਂ ਬੋਲਣਾ, ਰੌਲਾ ਨਹੀਂ ਪਾਉਣਾ ਤੇ ਆਪਣੇ ਜਿਹੜੇ ਤੁਹਾਡੇ ਕੋਲ ਵੈਲਿਊਏਬਲ ਉਹਨਾਂ ਦਾ ਆਪ ਖਿਆਲ ਰੱਖੋ। ਤੁਸੀਂ ਆਪ ਰਿਸਪੌਂਸੀਬਲ ਹੈ ਜਾਂ ਗਵਾਚ ਗਏ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਤੇ ਅੱਗ ਸਿਰਫ ਉਹਨਾਂ ਥਾਵਾਂ ਤੇ ਬਾਲਣੀ ਹੈ ਜਿੱਥੇ ਜ਼ਰੂਰੀ ਹੈ, ਜਿੱਥੇ ਨੇ ਜਗ੍ਹਾ ਬਣਾਈਆਂ ਹੋਈਆਂ। ਕੋਈ ਡਰੱਗਜ਼ ਨਹੀਂ ਅਲਾਉਡ ਹੈਗੀਆਂ ਤੇ ਜੇ ਗੈਸਟ ਇਹਦੇ ਨਾਲ ਫੜੇ ਗਏ ਤੇ ਰਿਪੋਰਟ ਕਰਤੇ ਜਾਣਗੇ ਅਥਾਰਟੀ ਨੂੰ। ਤੇ ਕਾਰ ਕੈਂਪਿੰਗ ਏਰੀਆ ਉੱਥੇ ਹੈਗਾ ਤੇ ਆਪਣੀ ਕਾਰ ਤੁਸੀਂ ਲਿਆ ਸਕਦੇ ਆ ਇੱਥੇ, ਪਰ ਇਹ ਗੱਲ ਦਾ ਖਿਆਲ ਰੱਖੋ ਕਿ ਬਾਕੀਆਂ ਦੀ ਸੇਫਟੀ ਰਹੇ ਤੇ ਵਾਈਲਡ ਲਾਈਫ ਨਹੀਂ ਤੁਸੀਂ ਇੱਥੋਂ ਕਲੈਕਟ ਕਰਨੀ। ਤੇ be careful of the horse, they are not all friendly, can kick or bite. Thank you for your cooperation.
ਤੇ ਇਹ ਅੱਗੇ ਆ ਗਈ ਫਿਰ ਚੋਕੋ ਦੀ ਵੱਲ। ਤੇ ਇਹ ਕਹਿੰਦਾ ਤੁਸੀਂ ਇਹਦੀ ਜਿਹੜੀ ਵੱਲ ਆ, ਵੱਲ ਵੀ ਖਾ ਸਕਦੇ ਆ ਰਿੰਨ੍ਹ ਕੇ, ਇਕੱਲਾ ਚੋਕੋ ਹੀ ਨਹੀਂ। ਤੇ ਚੋਕੋ ਤੇ ਚਲੋ ਖਾਣੇ ਹੁੰਦੇ ਆਪਾਂ ਵੀ, ਜਿੱਦਾਂ ਚੋਕੋ ਦਾ ਕੀ ਹੈ, ਇਹਦਾ ਜਿੱਦਾਂ ਕੱਦੂਕਸ਼ ਕਰਕੇ ਜੇ ਰਾਇਤਾ ਬਣਾਈਏ ਤੇ ਬਹੁਤ ਸਵਾਦ ਲੱਗਦਾ। ਅਸੀਂ ਖਾ ਕੇ ਵੇਖਿਆ ਇੱਕ ਦੋ ਵਾਰੀ ਤੇ ਬਹੁਤ ਵਧੀਆ ਹੁੰਦਾ। ਆਹ ਲੱਗੇ ਪਏ ਆ ਚੋਕੋ ਦੇ ਢੇਰ, ਤਾਂ ਹੀ ਤਾਂ ਕਹਿੰਦਾ ਰੋਜ਼ ਦੇ ਪੰਜਾਹ ਕੁਇੰਟਲ ਲੱਥਦੇ ਆ। ਉਹ ਪੰਜਾਹ ਕੁਇੰਟਲ ਤੋੜਨੇ, ਪੈਕ ਕਰਨੇ, ਫਿਰ ਵੇਚਣੇ ਤੇ ਬਹੁਤ ਵੱਡਾ ਕੰਮ ਆ, ਬਹੁਤ ਬੰਦੇ ਚਾਹੀਦੇ ਹੋਣੇ ਇਹਨੂੰ। ਤੇ ਆਹ ਅੱਗੇ ਆ ਗਿਆ ਏਰੀਆ ਹੁਣ ਜਿਹੜਾ ਰਹਿਣ ਵਾਲਾ, ਜਿੱਥੇ ਜਿਹੜੇ ਬੰਦੇ ਕੰਮ ਕਰਦੇ ਆ, ਜਿੱਥੇ ਉਹ ਰਹਿੰਦੇ ਆ। ਆਹ ਸਾਰਾ ਉਹਨਾਂ ਦਾ ਏਰੀਆ ਆਹ ਮਿਲ ਰਿਹਾ ਆ ਕੇ ਇਹਨੂੰ, ਜਿੱਦਾਂ ਆਪਣੇ ਮਿਲਦੇ ਹੁੰਦੇ ਆ, ਪੈਰੀਂ ਹੱਥ ਗੋਡੀਆਂ ਹੱਥ ਲਾ ਰਹੇ ਇਹਦੇ ਉਹ। ਤੇ ਇਹਨਾਂ ਦਾ ਹੁਣ ਘਰ ਬਾਰ ਵੇਖ ਲੈਂਦੇ ਆ, ਵਿੱਚ ਹੀ ਮੁਰਗੇ ਭੱਜੇ ਫਿਰਦੇ ਆ। ਮੁਰਗੇ ਕਾਫੀ ਹੀ ਵੈਸੇ ਸਾਰੀ ਵੈਲੀ ਦੇ ਵਿੱਚ ਹੀ, ਤੇ ਆਹ ਇੱਥੇ ਵੀ ਹੈਗੇ ਆ, ਪਰ ਬੱਧੇ ਹੋਏ ਆ। ਇਹਨੇ ਕਹਿੰਦੇ ਜੇ ਛੱਡ ਦਈਏ ਤੇ ਇੱਕ ਦੂਜੇ ਨਾਲ ਲੜਨ ਲੱਗ ਪੈਂਦੇ ਆ। ਤੇ ਇਹ ਹੁਣ ਇਹਦਾ ਏਰੀਆ ਜਿੱਥੇ ਇਹਦੇ ਸਾਰੇ ਬੰਦੇ ਰਹਿੰਦੇ ਆ। ਇਹਨੇ ਸਾਨੂੰ ਦੱਸਿਆ ਕਿ ਇਹ ਕੰਮ ਦੇ ਬਦਲੇ ਉਹਨਾਂ ਨੂੰ ਤਨਖਾਹ ਦੇਣ ਦੀ ਬਜਾਏ ਨਾ, ਇਹਨੇ ਫਾਰਮ 'ਚ ਉਹਨਾਂ ਨੂੰ ਕੁਛ ਏਰੀਆ ਦਿੱਤੇ ਹੋਏ ਆ ਤੇ ਉੱਥੇ ਉਹ ਆਪਣੇ ਚੋਕੋ ਉਗਾਉਂਦੇ ਆ ਜਾਂ ਕੋਈ ਹੋਰ ਸਬਜ਼ੀਆਂ ਜਾਂ ਫਲ ਉਗਾਉਂਦੇ ਆ ਤੇ ਉਹਨਾਂ ਦੀ ਜਿਹੜੀ ਇਨਕਮ ਹੁੰਦੀ ਆ, ਉਹ ਇਹਨਾਂ ਦੀ ਇੱਕ ਤਰ੍ਹਾਂ ਦੀ ਤਨਖਾਹ ਆ, ਉਹਨਾਂ 'ਚੋਂ ਪੈਸੇ ਨਹੀਂ ਲੈਂਦਾ। ਤੇ ਬਾਕੀ ਉਹਨਾਂ ਦੇ ਬੱਚਿਆਂ ਨੂੰ ਇਹ ਸਕੂਲ ਜਾਣ ਦਾ ਪੂਰਾ ਪ੍ਰਬੰਧ ਕਰਦਾ, ਸਕੂਲ ਛੱਡ ਕੇ ਆਉਣਾ ਤੇ ਸਕੂਲੋਂ ਲੈ ਕੇ ਆਉਣ ਦਾ। ਤੇ ਜਿਹੜੇ ਬੱਚੇ ਪਲੱਸ ਟੂ ਕਰ ਜਾਂਦੇ ਆ, ਉਹਨਾਂ ਨੂੰ ਫਿਰ ਯੂਨੀਵਰਸਿਟੀ ਭੇਜਦਾ ਪੜ੍ਹਨ ਵਾਸਤੇ ਤੇ ਨਾਲ ਉਹਨਾਂ ਕੋਲ ਕੰਟਰੈਕਟ ਸਾਈਨ ਕਰਾਉਂਦਾ ਉਹਨਾਂ ਦੇ ਬੱਚਿਆਂ ਕੋਲ ਕਿ ਤੁਸੀਂ ਪਾਸ ਹੋ ਕੇ ਆਓਗੇ ਤੇ ਜੇ ਨਾ ਪਾਸ ਹੋਏ ਫਿਰ ਤੁਹਾਡੇ ਕੋਲ ਮੈਂ ਖਰਚਾ ਵਾਪਸ ਲਊਂਗਾ। ਤੇ ਇਸ ਤਰ੍ਹਾਂ ਕਹਿੰਦਾ ਕਿ ਉਹਨਾਂ ਦੇ ਬੱਚੇ ਜਿਹੜੇ ਯੂਨੀਵਰਸਿਟੀ ਤੋਂ ਡਿਗਰੀਆਂ ਕਰਕੇ ਹੁਣ ਸ਼ਹਿਰਾਂ ਦੇ ਵਿੱਚ ਨੌਕਰੀ ਕਰ ਰਹੇ ਆ ਜਾਂ ਕੋਈ ਦੂਜੇ ਦੇਸ਼ 'ਚ ਵੀ ਗਏ ਹੋਏ ਆ। ਤੇ ਇਹ ਜਿਹੜਾ ਪਰਿਵਾਰ ਆ, ਇਹਨਾਂ ਨੂੰ ਇਨਕਮ ਜਿਹੜੀ ਆ ਇੱਥੋਂ ਹੋ ਰਹੀ ਆ। ਬਾਕੀ ਜਿਹੜੇ ਇਹਨਾਂ ਨੇ ਆਹ ਚੋਕੋ ਉਗਾਉਂਦੇ ਆ ਜਾਂ ਕੋਈ ਹੋਰ ਫਲ ਸਬਜ਼ੀਆਂ, ਵੀ ਇਕੱਲੀ ਇੱਕ ਬੰਦੇ ਨੂੰ ਤਨਖਾਹ ਦੇਣ ਦੀ ਬਜਾਏ ਸਾਰੇ ਪਰਿਵਾਰ ਨੂੰ ਰੁਜ਼ਗਾਰ ਦਿੱਤਾ ਹੋਇਆ। ਤੇ ਉਹਨਾਂ ਦਾ ਕਹਿੰਦਾ ਵੀ ਇੰਨੇ ਦੇ ਨਾਲ ਹੀ ਜਿਹੜਾ ਹੈਗਾ ਉਹ ਗੁਜ਼ਾਰਾ ਜਿਹੜਾ ਵਧੀਆ ਚੱਲ ਰਿਹਾ ਤੇ ਚੰਗੀ ਮਾਲੀ ਹਾਲਤ 'ਚ ਆ ਕਹਿੰਦਾ ਮੇਰੇ ਸਾਰੇ ਬੰਦੇ, ਕਿਉਂਕਿ ਰਹਿਣ ਲਈ ਜਗ੍ਹਾ ਦਿੱਤੀ ਆ, ਉੱਥੇ ਘਰ ਬਣਾ ਕੇ ਦਿੱਤੇ ਹੋਏ ਆ
ਤੇ ਕੰਮ ਕਰਨ ਨੂੰ ਉਹਨਾਂ ਨੂੰ ਵਿੱਚੋਂ ਏਰੀਆ ਦਿੱਤਾ ਹੋਇਆ, ਬੱਚਿਆਂ ਨੂੰ ਸਕੂਲ ਜਾਣ ਦਾ ਪ੍ਰਬੰਧ ਕੀਤਾ ਹੋਇਆ, ਤੇ ਜਿਹੜੇ ਬੱਚੇ ਯੂਨੀਵਰਸਿਟੀ ਜਾਣ ਹੁੰਦੇ ਉਹਨਾਂ ਨੂੰ ਯੂਨੀਵਰਸਿਟੀ ਭੇਜਦਾ, ਉਹਨਾਂ ਦੇ ਖਰਚੇ ਦਿੰਦਾ ਸਾਰੇ। ਤੇ ਬਾਕੀ ਅਖੀਰ ਤੱਕ ਮੁੜ ਕੇ ਨੌਕਰੀ ਲੱਗਣ ਤੱਕ ਉਹਨਾਂ ਨੂੰ ਲੁੱਕ ਆਫਟਰ ਕਰਦਾ, ਵਿਆਹ ਤੱਕ ਵੀ। ਤੇ ਮੇਰੇ ਕਹਿੰਦਾ ਇੱਥੇ ਆਉਣ ਤੋਂ ਪਹਿਲਾਂ ਕਹਿੰਦਾ ਇਹ ਸਕੂਲ ਵੀ ਨਹੀਂ ਜਾਂਦੇ ਬੱਚੇ, ਤੇ ਜਦੋਂ ਦਾ ਫਿਰ ਆਏ ਨੇ ਆ ਕੇ ਸਾਰਾ ਕੰਮ ਸ਼ੁਰੂ ਕੀਤਾ ਹੁਣ। ਤੇ ਤਨਖਾਹ ਨਹੀਂ, ਤਨਖਾਹ ਦੇ ਇੱਕ ਤਰ੍ਹਾਂ ਪਰਿਵਾਰਾਂ ਨੂੰ ਉਹਨੇ ਆਤਮ ਨਿਰਭਰ ਬਣਾਇਆ ਹੋਇਆ। ਤੇ ਆਹ ਸਾਰੇ ਹੁਣ ਉਹ ਚੋਕੋ ਜਿੱਦਾਂ ਕੰਮ ਕਰੀ ਜਾਂਦੇ ਆ, ਜਾ ਕੇ ਧੋ ਕੇ ਆਹ ਲੱਗੇ ਹੋਏ ਆ। ਪਿੱਛੇ ਆਪਾਂ ਵੇਖਿਆ ਤੇ ਇਹਨਾਂ ਦੀ ਦੁਕਾਨ ਵੀ ਆ ਜਿੱਥੇ ਕੰਮ ਕਰ ਰਹੇ ਆ। ਆਹ ਉਹਨਾਂ ਦੇ ਘਰ ਬਾਹਰ ਆ ਸਾਰੇ, ਪਿੱਛੇ ਆਲੇ ਦੁਆਲੇ ਅੱਜ ਦਾ ਬਣੇ ਹੋਏ ਸਾਰੇ। ਤੇ ਇੱਕ ਤਰ੍ਹਾਂ ਇਹਨੇ ਆਪਣੀ ਵੱਖਰੀ ਕਮਿਊਨਿਟੀ ਬਣਾਈ ਹੋਈ ਹੈ ਇੱਥੇ, ਤੇ ਉਹ ਖੁਸ਼ਹਾਲ ਕਮਿਊਨਿਟੀ ਆ ਤੇ ਇਹਦੀ ਬਹੁਤ ਉਹ ਰਿਸਪੈਕਟ ਕਰਦੇ ਆ। ਇਹਨੂੰ ਵੇਖਿਆ ਗੱਲਾਂ ਬਾਤਾਂ 'ਚ ਵੀ ਤੇ ਵਧੀਆ ਲੱਗਾ, ਇੱਕ ਡਿਫਰੈਂਟ ਐਸਪੈਕਟ ਹੈ ਇਹਦਾ ਇਹਦਾ ਇਸ ਇਹਦੇ ਵਿੱਚ। ਜਾਂ ਥੋੜ੍ਹਾ ਜਿਹਾ ਵਾਕਵੇ ਅੱਗੇ ਹੋਰ ਆਹ ਲੋਕੀ ਘੋੜੇ ਰੱਖੇ ਹੋਏ ਆ, ਮੇਰੇ ਖਿਆਲ ਕੋਚੋ ਨੂੰ ਲੈ ਕੇ ਜਾਣ ਲਈ ਇੱਧਰ ਉੱਧਰ, ਜਿੱਦਾਂ ਪਹਾੜਾਂ 'ਚ ਹੁੰਦੇ ਆ। ਘੋੜਿਆਂ ਤੇ ਕਾਠੀਆਂ ਪਾਈਆਂ ਹੋਈਆਂ ਉਹਨਾਂ ਨੇ। ਆ ਵੀ ਸਾਰੇ ਇੱਦਾਂ ਹੀ ਘਰ ਬਣੇ ਹੋਏ ਆ, ਤੇ ਉਹ ਪਿੱਛੇ ਵੀ ਦੂਰ ਤੱਕ ਇੱਦਾਂ ਘਰ ਬਣੇ। ਹੁਣ ਘਰਾਂ ਦੀ ਤਾਂ ਮੈਂ ਨਹੀਂ ਰਿਕਾਰਡ ਕਰਦਾ ਬਹੁਤੀ, ਫਿਰ ਕਿਸੇ ਦੀ ਪ੍ਰਾਈਵੇਸੀ ਨਾ ਆ ਜੇ। ਪਰ ਏਰੀਆ ਬਹੁਤ ਸੋਹਣਾ। ਕੁੱਕੜ ਰੱਖੇ ਸਾਰਿਆਂ ਨੇ, ਘੋੜੇ ਰੱਖੇ ਹੋਏ ਆ। ਇਹ ਆਲੇ ਦੁਆਲੇ ਦਾ ਵਿਊ। ਇਹ ਉਧਰੋਂ ਆਵਾਜ਼ ਆ ਰਹੀ ਹੈ ਕਿ ਜਿੱਦਾਂ ਲੋਕੀ ਰਹਿ ਰਹੇ ਆ। ਇਹ ਏਰੀਆ ਸੀਗਾ। ਆਹ ਵੇਖੋ, ਜਿੱਦਾਂ ਆਪਾਂ ਪਹਿਲਾਂ ਗੱਲ ਕਰਦੇ ਸੀ ਵੀ ਘੋੜੇ ਨੂੰ ਯੂਜ਼ ਕਰਦੇ ਹੋਣਗੇ, ਆਹ ਘੋੜੇ ਤੋਂ ਨੇ ਬੱਧੇ ਹੋਏ ਚੋਕੋ। ਆ ਚੋਕੋ ਜਾ ਕੇ ਚੋਕੋ ਜੇ ਘੋੜੇ ਤੇ ਲੈ ਕੇ ਜਾ ਰਹੇ ਆ। ਉੱਥੋਂ ਲਿਆ ਹੋਊਗਾ, ਹੁਣ ਇੱਥੇ ਥੱਲੇ ਢੇਰੀ ਲਾਊਗਾ ਤੇ ਇੱਥੋਂ ਮੁੜ ਕੇ ਆਹ ਧੋ ਕੇ ਪੈਕ ਕਰਕੇ ਤੇ ਉਹਨੂੰ ਹੁਣ ਉਹ ਇਹਦੇ ਵਿੱਚ ਰੱਖ ਰਹੇ, ਜਿੱਦਾਂ ਜਿਹੜੀ ਵੈਨ ਸੀ ਤੁਹਾਨੂੰ ਪਹਿਲਾਂ ਵਿਖਾਈ। ਇਹ ਸਾਰੇ ਚੋਕੋ ਆ ਗਏ। ਆਹ ਵੇਖੋ, ਵੈਨ ਟਾਈਪ, ਮਿੰਨੀ ਬੱਸ ਟਾਈਪ ਬਣਾਏ ਹੋਏ ਆ, ਕਿੱਡੀ ਵੱਡੀ ਆ, ਇਹ 'ਚ ਲੱਦੇ ਹੋਏ ਸਾਰੇ ਚੋਕੋ। ਆਪਣੇ ਜਿੱਦਾਂ ਟੈਂਪੂ ਹੋ ਜਾਂਦਾ ਇੱਕ four wheel type.
He said, uh, She gave it to you. She, did, she didn't want to. I said, oh, yeah, we have like uh, the
ਆ ਵੀ ਫਰੂਟ ਥੱਲੇ ਡਿੱਗਿਆ ਪਿਆ, ਉਹ ਮੈਲੋ ਕਹਿੰਦੇ ਇਹਨੂੰ।
To make a drink.
ਪਿਆ ਹੋਇਆ ਚੋਕੋ ਸਾਰੀ ਜਗ੍ਹਾ ਹੀ ਹੈ। ਇਹ ਜਿਹੜਾ ਸਾਰਾ ਇਹਦਾ ਹੀ ਏਰੀਆ ਸੀਗਾ ਤੇ ਉਹਨਾਂ ਨੇ ਜਿੱਦਾਂ ਘਰ ਬਣਾ ਕੇ ਲੋਕੀ ਰਹਿ ਰਹੇ ਇੱਥੇ, ਤੇ ਇਹਦੇ ਫਾਰਮ 'ਚ ਕੰਮ ਕਰਦੇ ਆ, ਕੁਝ ਕਿਤੇ ਬਾਹਰ ਵੀ ਕਰਦੇ ਆ। ਤੇ ਇਹ ਆਪਾਂ ਜਿੰਨਾ ਏਰੀਆ ਪਿੱਛੋਂ ਵੇਖਿਆ ਸੀ, ਹੁਣ ਆਪਾਂ ਜਾ ਰਹੇ ਹਾਂ ਇੱਥੋਂ ਵਾਪਸ। ਇਹ ਆਪਾਂ ਉਹਦੇ ਰਿਜ਼ੋਰਟ ਦੇ ਬਿਲਕੁਲ ਟੌਪ ਵਾਲੇ ਏਰੀਆ ਤੇ ਆ ਗਏ। ਆਹ ਉਹੀ ਗੱਡੀਆਂ ਖੜੀਆਂ ਹੋਈਆਂ ਫਿਰ ਉਸੇ ਤਰ੍ਹਾਂ ਹੀ ਚੋਕੋ ਲਿਜਾਣ ਲਈ ਸਾਰੀਆਂ।
ਤੇ ਆਹ ਉਹੀ ਫਰੂਟ ਜਿਹੜਾ ਆਪਾਂ ਪਿੱਛੇ ਵੇਖਿਆ, ਅਸਲ 'ਚ ਗ੍ਰੇਪ ਫਰੂਟ ਆ, ਇਹਨੂੰ ਗ੍ਰੇਪ ਫਰੂਟ ਕਹਿੰਦੇ ਆ। ਇਹ ਪਮੈਲੋ ਕਹਿੰਦਾ ਸੀ ਤੇ ਗ੍ਰੇਪ ਫਰੂਟ ਆ ਇਹ।
ਤੇ ਇਹ ਅਸੀਂ ਹੁਣ ਉਧਰੋਂ ਆਏ ਆ ਤੇ ਇੱਥੋਂ ਹੁਣ ਅੱਗੇ ਇੱਧਰ ਨੂੰ ਜਾਵਾਂਗੇ ਦੂਜੇ ਪਾਸੇ ਨੂੰ, ਆ ਜਿੱਧਰ ਲੱਗਿਆ ਹੋਇਆ ਪਾਰਕ ਸਾਈਟ ਵਾਲਾ ਏਰੀਆ। ਤੇ ਇਹ ਵਲੌਗ ਆਪਾਂ ਹੁਣ ਇੱਥੇ ਕਰਦੇ ਹਾਂ ਸਮਾਪਤ। ਵਲੌਗ ਜ਼ਿਆਦਾ ਵੱਡਾ ਹੋ ਜਾਣਾ ਤੇ ਬਾਕੀ ਦਾ ਪਾਰਟ ਤੁਹਾਨੂੰ ਅਸੀਂ ਅਗਲੇ ਵਲੌਗ 'ਚ ਵਿਖਾਉਂਦੇ ਹਾਂ। ਤੇ ਵਲੌਗ ਵੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਜੁੜੇ ਰਹੋ ਇਸੇ ਤਰ੍ਹਾਂ। ਹੁਣ ਅਗਲੇ ਵਲੌਗ 'ਚ ਬਾਕੀ ਪਾਰਟ ਇਹਦਾ ਆਪਾਂ ਵੇਖਾਂਗੇ।